ਜੀ, ਸਤਿ ਸ਼੍ਰੀ ਅਕਾਲ ਜੀ। Designer boutique ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਤੁਸੀਂ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦਾ ਆਪਣਾ ਸੂਟ ਹੈਗਾ ਇਹ ਸ਼ਿਮਰ ਦੇ ਵਿੱਚ ਲਵੈਂਡਰ ਕਲਰ ਹੈਗਾ। ਇਹਦੇ ਵਿੱਚ ਨਾ ਨੇੜੇ ਕਰਕੇ ਚੈੱਕ ਕਰੋ, ਗੋਟੇ ਦਾ ਤੇ ਆਰੀ ਦਾ ਮਿਕਸ ਕੰਮ ਕੀਤਾ ਹੋਇਆ ਹੈਗਾ ਆਪਾਂ ਨੇ। ਉੱਪਰ ਤੱਕ ਜਾਂਦੀ ਹੈਗੀ ਇਹ ਸਾਰੀ ਡਿਜ਼ਾਈਨਿੰਗ ਬਣੀ ਹੋਈ ਹੈਗੀ। ਵਿੱਚ ਇਹਦੇ ਵਿੱਚ ਬੂਟੀ ਦਿੱਤੀ ਹੋਈ ਹੈਗੀ ਤੇ ਦੋਨੇ ਸਾਈਡਾਂ ਤੇ ਆਪਾਂ ਨੇ ਇਹ ਗੋਟੇ ਦਾ ਤੇ ਇਹਦਾ ਕੰਮ ਕੀਤਾ ਹੋਇਆ ਹੈਗਾ। ਉੱਪਰ ਇਹਦਾ ਗਲੇ ਦਾ ਕੰਮ ਕੀਤਾ ਹੈ, ਉਹ ਵੀ ਸਾਰਾ ਨਾ ਆਪਾਂ ਨੇ ਗੋਟੇ ਦਾ ਤੇ ਆਰੀ ਦਾ ਮਿਕਸ ਕੀਤਾ ਹੋਇਆ ਹੈਗਾ ਜਰੀ ਦੇ ਨਾਲ। ਤੇ ਇਹਦੇ ਨਾਲ ਔਰਗੈਂਜਾ ਦਾ ਦੁਪੱਟਾ, ਸਾਰੇ ਦੇ ਵਿੱਚ ਨਾ ਬਰੀਕ ਬੂਟੀ ਹੈਗੀ, ਸਾਰਾ ਜਰੀ ਦਾ ਇਹਦੇ ਵਿੱਚ ਇਹਦੇ ਨਾਲ ਰੱਖਿਆ। ਬਾਟਮ ਪਲੇਨ ਹੈਗੀ ਇਹਦੀ। ਸ਼ਿਮਰ ਦਾ ਲਵੈਂਡਰ ਕਲਰ ਦਾ ਸੂਟ ਹੈਗਾ। ਇਹ ਕਸਟਮਰ ਦੀ ਡਿਮਾਂਡ ਸੀਗੀ ਤੇ ਉਹਨਾਂ ਨੇ ਮਿਕਸ ਕੰਮ ਕਰਵਾਇਆ ਸਾਰਾ ਗੋਟੇ ਪੱਤੀ ਦਾ। ਨੇੜੇ ਤੋਂ ਕੰਮ ਦੀ ਫਿਨਿਸ਼ਿੰਗ ਚੈੱਕ ਕਰ ਲਓ, ਕਿਤੋਂ ਵੀ ਕੋਈ ਟਾਂਕੇ ਦਾ ਜਾਂ ਕਿਸੇ ਦਾ ਵੀ ਕੋਈ ਉਹ ਨਹੀਂ। ਤੁਸੀਂ ਆਰੀ ਦੇ ਵਿੱਚ ਕਰਵਾਉਣਾ ਹੈ ਜਾਂ ਮਸ਼ੀਨ ਦੇ ਵਿੱਚ ਕਰਵਾਉਣਾ ਹੈਗਾ ਇਹਨੂੰ, ਜਾਂ ਗੋਟੇ ਦੇ ਵਿੱਚ ਕਲਰ ਦਾ ਕੰਟਰਾਸਟ ਦੇਣਾ ਹੈਗਾ, ਤੁਹਾਡੀ ਪਸੰਦ ਦੇ ਅਕੋਰਡਿੰਗ ਰੱਖਿਆ ਜਾਊਗਾ। ਤੇ ਆਪਣੀ ਪਸੰਦ ਨਾਲ ਕਿਸੇ ਵੀ ਕਲਰ ਤੇ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਤੇ ਦੂਸਰਾ ਸੂਟ ਆਪਾਂ ਨੇ ਜੋ ਕਿ ਅੱਜ ਕੱਲ੍ਹ ਬਹੁਤ ਹੀ ਡਿਮਾਂਡ ਦੇ ਵਿੱਚ ਹੈਗਾ, ਪਿਓਰ ਜੋਰਜੱਟ ਦੇ ਵਿੱਚ। ਤੇ ਇਹ ਆਪਣੇ ਨਾ ਕਾਫੀ ਸੂਟ ਤਿਆਰ ਹੋ ਕੇ ਚਲੇ ਗਏ ਨੇ, ਜ਼ਿਆਦਾਤਰ ਆਪਣੇ ਆਫ ਵਾਈਟ ਦੇ ਵਿੱਚ ਹੀ ਗਏ ਨੇਗੇ। ਤੇ ਹੋਰ ਵੀ ਆਰਡਰ ਕੀਤੇ ਹੋਏ ਨੇਗੇ ਆਪਣੇ, ਹੋਰ ਵੀ ਸੂਟਾਂ ਦੇ ਬਹੁਤ ਭੈਣਾਂ ਦੇ ਆਰਡਰ ਆਏ ਹੋਏ ਨੇਗੇ, ਉਹ ਵੀ ਬਹੁਤ ਜਲਦੀ ਤਿਆਰ ਕਰਕੇ ਦੇਵਾਂਗੇ। ਇਹ ਸਟਿਚਿੰਗ ਵੀ ਆਪਾਂ ਖੁਦ ਹੀ ਕਰਦੇ ਹਾਂ, ਆਪਣੇ ਹੀ ਬੁਟੀਕ ਤੇ ਹੁੰਦੀ ਹੈ ਸਟਿਚਿੰਗ। ਉਹ ਉੱਪਰ ਨਾ ਪਿੱਕ ਲੱਗੀ ਹੋਈ ਹੈਗੀ, ਬਿਲਕੁਲ ਸੇਮ ਸੂਟ ਹੈਗਾ ਇਹ। ਮਾਸਟਰਡ ਕਲਰ ਦੇ ਵਿੱਚ ਵੀ ਤਿਆਰ ਹੋ ਕੇ ਗਏ ਨੇ ਆਪਣੇ ਕੋਲੇ, ਰਾਣੀ ਸ਼ੇਡ ਦੇ ਵਿੱਚ ਵੀ, ਜ਼ਿਆਦਾਤਰ ਆਫ ਵਾਈਟ ਦੇ ਵਿੱਚ ਨੇ। ਤੇ ਦੁਪੱਟਾ ਚੈੱਕ ਕਰੋ, ਸਾਰੇ ਦੇ ਵਿੱਚ ਫਲਾਵਰ ਹੈ ਤੇ ਪਿਓਰ ਜੋਰਜੱਟ ਦੇ ਵਿੱਚ ਹੈਗਾ ਇਹ ਸੂਟ। ਬਹੁਤ ਹੀ ਪਸੰਦ ਆਇਆ ਕਸਟਮਰਾਂ ਨੂੰ ਤੇ ਬਹੁਤ ਹੀ ਸੌਫਟ ਤੇ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਸੂਟ ਦੀ। ਜੇ ਤੁਸੀਂ ਵੀ ਕਿਸੇ ਵੀ ਕਲਰ ਦੇ ਵਿੱਚ ਇਹ ਲੈਣਾ ਹੋਵੇ ਤਾਂ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ ਤੇ ਸਾਥੋਂ WhatsApp ਤੇ ਆਪਣਾ ਮੈਸੇਜ ਭੇਜ ਕੇ ਜਾਂ ਕਾਲ ਕਰਕੇ ਆਪਣੀ ਬੁਕਿੰਗ ਕਰਵਾ ਸਕਦੇ ਹੋਗੇ। ਤੇ ਜਾਂ ਬਰੋਕੇਟ ਦੀਆਂ ਸ਼ਰਟਾਂ ਤਿਆਰ ਕੀਤੀਆਂ ਨੇਗੀਆਂ, ਇੱਕੋ ਹੀ ਪਰਿਵਾਰ ਦੀਆਂ ਸੀਗੀਆਂ, ਪੰਜ ਛੇ ਸ਼ਰਟਾਂ ਸੀਗੀਆਂ, ਬਾਕੀ ਆਪਣਾ ਸਾਰਾ ਆਰਡਰ ਚਲਿਆ ਗਿਆ, ਇੱਕ ਸ਼ਰਟ ਰਹਿੰਦੀ ਸੀਗੀ। ਇਹ ਤੁਹਾਨੂੰ ਵੀਡੀਓ ਦੇ ਵਿੱਚ ਵਿਖਾ ਦਿੰਨੇ ਆਂਗੇ ਆਪਾਂ। ਇਹ ਲਹਿੰਗਿਆਂ ਨਾਲ ਗਈਆਂ ਨੇ ਸਾਰੀਆਂ ਸ਼ਰਟਾਂ।
ਤੇ ਇਸੇ ਤਰ੍ਹਾਂ ਹੀ ਕੰਟਰਾਸਟ ਦੇ ਕਿਸੇ ਨਾਲ ਰਾਣੀ ਸ਼ੇਡ ਦਾ, ਸੀ ਗ੍ਰੀਨ ਦਾ, ਐਵੇਂ ਦੇ ਲਹਿੰਗੇ ਤਿਆਰ ਹੋ ਕੇ ਗਏ ਨੇਗੇ। ਤੁਸੀਂ ਵੀ ਆਪਣਾ ਲਹਿੰਗੇ ਨਾਲ ਸੂਟ ਤਿਆਰ ਕਰਵਾਉਣਾ ਹੈ, ਸ਼ਰਾਰੇ ਨਾਲ, ਗਰਾਰੇ ਨਾਲ, ਜੋ ਵੀ ਕਰਵਾਉਣਾ ਨਾ, ਆਪਣੀ ਸਟਿਚਿੰਗ ਵੀ ਅਸੀਂ ਆਪਣੇ ਬੁਟੀਕ ਤੇ ਹੀ ਕਰਦੇ ਆਂਗੇ ਤੇ ਕਰਵਾ ਸਕਦੇ ਹੋਗੇ ਤੁਸੀਂ। ਤੁਹਾਨੂੰ ਚਾਹੀਦਾ ਹੈਗਾ ਨਾ, ਤੁਸੀਂ ਆਪਣਾ WhatsApp ਤੇ ਮੈਸੇਜ ਭੇਜ ਕੇ ਕਰਵਾ ਸਕਦੇ ਹੋਗੇ। ਨਾਲ ਹੀ WhatsApp ਤੇ ਆਪਾਂ ਨੇ ਆਪਣਾ ਨੰਬਰ ਦਿੱਤਾ ਹੋਇਆ ਹੈਗਾ, ਕਾਲ ਕਰਕੇ ਕਿਸੇ ਵੀ ਕੱਪੜੇ ਦੇ ਵਿੱਚ ਕਰਵਾਉਣਾ ਹੋਵੇ ਕਰਵਾ ਸਕਦੇ ਹੋਗੇ। ਧੰਨਵਾਦ ਜੀ।